ਓਏ ਹਾੜੀ ਸੌਣੀ ਤੋਂ ਆਸ ਹੁੰਦੀ ਆ, ਸਭ ਨੇ ਕਮ ਚਲਾਉਣਾ ਸੀ। ਓਏ ਕਿਸੇ ਨੇ ਧੀ ਵਿਆਹੁਣੀ ਸੀ ਤੇ ਕਿਸੇ ਨੇ ਕੋਠਾ ਪਾਉਣਾ ਸੀ। ਓਏ ਕਈ ਸਾਲ ਹੁਣ ਪੈਰ ਨਹੀਂ ਲੱਗਣੇ, ਬਹੁਤ ਮੁਸੀਬਤਾਂ ਜੁੜ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜ੍ਹਿਆ, ਓਏ ਸਾਡੀਆਂ ਸੱਧਰਾਂ ਰੁੜ੍ਹ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜ੍ਹਿਆ, ਓਏ ਸਾਡੀਆਂ ਸੱਧਰਾਂ ਰੁੜ੍ਹ ਗਈਆਂ। ਓਏ ਕਿਰਤੀ ਬਹੁਤ ਕਿਸਾਨ ਏ ਸਾਡਾ, ਪਰ ਇੱਥੇ ਆ ਕੇ ਹਰਿਆ ਏ। ਓਏ ਕਿੱਧਰ ਨੂੰ ਮਜ਼ਦੂਰ ਜਾਊਗਾ, ਓਏ ਜੋ ਪਹਿਲਾਂ ਹੀ ਮਰਿਆ ਏ। ਓਏ ਲੈਣੇ ਦੇਣੇ ਕਿੱਥੋਂ ਲਾਹੁਣੇ, ਓਏ ਲੈਣੇ ਦੇਣੇ ਕਿੱਥੋਂ ਲਾਹੁਣੇ, ਇਹ ਸੋਚ ਕੇ ਨੀਂਦਾਂ ਉੜ ਗਈਆਂ। ਓਏ ਕੱਲਾ ਮਾਲ ਡੰਗਰ ਨਹੀਂ ਰੁੜ੍ਹਿਆ, ਓਏ ਸਾਡੀਆਂ ਸੱਧਰਾਂ ਰੁੜ੍ਹ ਗਈਆਂ। ਓਏ ਸਾਡਾ ਮਾਲ ਡੰਗਰ ਨਹੀਂ ਰੁੜ੍ਹਿਆ, ਓਏ ਸਾਡੀਆਂ ਸੱਧਰਾਂ ਰੁੜ੍ਹ ਗਈਆਂ। ਮਾਤਾ, ਪਰਵਾਹ ਨਾ ਕਰਿਓ, ਤੁਹਾਡੇ ਨਾਲ ਖੜ੍ਹੇ, ਤੁਹਾਡੇ ਪੋਤੇ ਆਂ ਅਸੀਂ। ਹੈਂ, ਕੋਈ ਗੱਲ ਹੀ ਨਹੀਂ।